ਪਰ ਭਗਵੰਤ ਮਾਨ ਦੇ ਹਿਸਾਬ ਨਾਲ ਪੰਜਾਬ ਰੰਗਲਾ ਹੋ ਗਿਆ। ਉਹ ਗੀਤ ਗਾਣੇ ਗਾਉਂਦਾ ਫਿਰਦਾ, ਦਾਰੂ ਪੀਂਦਾ ਫਿਰਦਾ, ਉੱਤੇ ਉੱਤੇ ਉੱਡੀ ਫਿਰਦਾ। ਜਿਹੜਾ ਬੰਦਾ ਬੇਵਕੂਫ ਹੋਊਗਾ ਕਿ 26 ਜਨਵਰੀ ਵਾਲੇ ਦਿਨ ਗਣਤੰਤਰ ਦਿਵਸ ਤੇ ਉੱਥੇ ਪਹਿਲਾਂ ਤਾਂ ਇੱਕ ਗਾਣਾ ਗਾਇਆ ਭਾਈ ਸਾਹਿਬ ਨੇ, ਫਿਰ ਕਹਿੰਦਾ ਮੇਰੇ ਘਰ ਇੱਕ ਖੁਸ਼ਖਬਰੀ ਆਉਣ ਵਾਲੀ ਆ। ਦੱਸੋ, ਗਣਤੰਤਰ ਦਿਵਸ ਦੇ ਉੱਤੇ ਕੋਈ ਖੁਸ਼ਖਬਰੀ ਸੁਣਾਉਂਦਾ ਹੁੰਦਾ ਹੈ? ਇਹ ਤਾਂ ਸਾਡੀ ਬਦਕਿਸਮਤੀ ਆ। ਚਲੋ ਬਣ ਗਏ ਹਨੇਰੀ ਦੇ ਵਿੱਚ, ਪਰ ਮੈਂ ਤੁਹਾਨੂੰ ਯਕੀਨ ਦਿਵਾਉਣ ਆਇਆ ਕਿ ਜਿੱਦਾਂ ਮੈਂ ਪਹਿਲਾਂ ਲੜਦਾ ਰਿਹਾ, ਇਦਾਂ ਹੀ ਲੜੂੰਗਾ, ਐ ਠੋਸ ਤਰੀਕੇ ਨਾਲ, ਨਾ ਮੈਂ ਡਰਾਂ। ਬਾਕੀ ਤਾਂ ਕਿਸਮਤ ਯਾਰ ਉਸ ਪਰਮਾਤਮਾ ਵਾਹਿਗੁਰੂ ਦੇ ਹੱਥ ਵਿੱਚ ਹੈ। ਜਿੱਤ ਹਾਰ ਦੀ ਵੀ ਮੈਨੂੰ ਪਰਵਾਹ ਨਹੀਂ ਗੀ, ਜਿੱਤ ਹਾਰ ਉਹਦੇ ਹੱਥ ਵਿੱਚ ਆ। ਆਪਣਾ ਕੰਮ ਹੈਗਾ ਪੂਰੀ ਲੜਾਈ ਦੇਣੀ ਠੋਕ ਵਜਾ ਕੇ। ਮੈਂ ਕੋਈ ਲੜਾਈ ਵਿੱਚ ਵਿਚਾਲੇ ਨਹੀਂ ਲੜੀ। ਔਰ ਮੈਂ ਸੋਚ ਰਿਹਾ ਸੀਗਾ ਕਿ ਜਿੰਨਾ ਮੈਨੂੰ ਗਵਰਨਮੈਂਟਾਂ ਨੇ ਦਬਾਇਆ, ਜਿੰਨੇ ਪਰਚੇ ਦਰਜ ਕੀਤੇ, ਓਨਾ ਮੈਨੂੰ ਹੌਲੀ ਹੌਲੀ ਆ। ਮੈਂ ਸੰਗਰੂਰ ਦੀ ਟਿਕਟ ਮੰਗੀ ਨਹੀਂ ਸੀਗੀ। ਨੈਸ਼ਨਲ ਪਾਰਟੀ ਆ, ਨਾ ਮੈਂ ਦਿੱਲੀ ਜਾਵਾਂ, ਨਾ ਮੈਂ ਕਿਸੇ ਦਰਵਾਜ਼ੇ ਦੇ ਬਾਹਰ ਖੜ੍ਹਾਂ, ਨਾ ਮੈਂ ਕਿਸੇ ਨੂੰ ਫੋਨ ਕੀਤਾ। ਉਹਨਾਂ ਨੇ ਕੁਝ ਸੋਚ ਕੇ ਟਿਕਟ ਦਿੱਤੀ ਹੋਣੀ ਯਾਰ ਵੀ ਇੱਕ ਬੰਦਾ ਹੈ ਜਿਹੜਾ ਲੜਦਾ ਭਿੜਦਾ ਪੰਜਾਬ ਦੇ ਵਾਸਤੇ, ਇਹਨੂੰ ਟਿਕਟ ਦਿੰਦੇ। ਮੈਂ ਭਗਵੰਤ ਮਾਨ ਨੂੰ ਕਿਹਾ, ਜਿਹੜੀ ਵੀਡੀਓ ਦਿੱਤੀ ਕਟਾਰੂਚੱਕ ਦੀ, ਪਹਿਲਾਂ ਉਹ ਸਬੂਤ ਤੇ ਐਕਸ਼ਨ ਲੈ ਕੇ ਦਿਖੇ, ਤੈਨੂੰ ਪੰਡੋਰੀ ਵਾਲਾ ਸਬੂਤ ਵੀ ਮੈਂ ਦੇ ਦੂੰਗਾ ਤੈਨੂੰ। ਸਾਰੇ ਠੱਗੋ ਠੱਗ। ਆ ਜਿਹੜਾ ਤੁਹਾਡਾ ਕੁਲਵੰਤ, ਇਹ ਸੁੱਚੇ ਮੂੰਹ ਮੁੜ ਕੇ ਆਇਆ ਉੱਥੋਂ ਪਿਛਲੀ ਵਾਰੀ। 5 ਸਾਲ ਕੁਝ ਨਹੀਂ ਬੋਲਿਆ ਕਿਤੇ ਵੀ, ਕਦੀ ਵੀ ਨਹੀਂ। ਕੋਈ ਐਵੇਂ ਦੋ ਚਾਰ ਸਵਾਲ ਲਾਤੇ ਉਹਨੇ ਤੁਹਾਨੂੰ ਦਿਖਾਉਣ ਵਾਸਤੇ ਕਿ ਆਹ ਸੜਕ ਟੁੱਟੀ ਆ ਜੀ, ਆਹ ਸਕੂਲ ਨਹੀਂ ਅਪਗ੍ਰੇਡ ਹੋਇਆ, ਬੋਗਸ। ਉੱਥੇ 117 ਮੈਂਬਰ ਬੈਠਦੇ, ਮੈਂ ਤਿੰਨ ਵਾਰੀ ਜਾ ਆਇਆ ਉਸ ਸਦਨ ਦੇ ਵਿੱਚ, 100 ਬੰਦਾ ਸੁੱਚੇ ਮੂੰਹ ਮੁੜ ਕੇ ਆਉਂਦਾ ਵਾਪਸ। ਆਹ ਕੁਲਵੰਤ ਪੰਡੋਰੀ ਵਰਗੇ ਤਾਂ ਪੁੱਛਣਾ ਪੈਂਦਾ ਅਖੀਰ ਪੌਣੇ ਪੰਜਵੇਂ ਸਾਲ ਕਿ ਉਹ ਅੱਠਵੇਂ ਬੈਂਚ ਦੇ ਉੱਤੇ ਯਾਰ ਉਹ ਆ ਬਸੰਤੀ ਜਿਹੀ ਪੱਗ ਬੰਨ੍ਹ ਕੇ ਕੌਣ ਬੈਠਾ ਵਾ? ਉਹ ਮੈਂ ਨਹੀਂ ਪਛਾਣ ਸਕਦਾ ਉਹਨਾਂ ਨੂੰ, ਕਿਉਂਕਿ ਬੋਲਦੇ ਹੀ ਨਹੀਂਗੇ। ਉੱਥੇ ਸੁੱਚੇ ਮੂੰਹ ਜਾਂਦੇ, ਸੁੱਚੇ ਮੂੰਹ ਆ ਜਾਂਦੇ, ਸਾਈਨ ਕੀਤੇ, ਗਨਮੈਨ ਲਏ, ਗੱਡੀਆਂ ਕੀਤੀਆਂ, ਰੋਟੀ ਖਾਧੀ, ਵਾਪਸ ਆ ਗਏ ਮੇਰੇ। ਅੱਛਾ, ਜਿਹੜੇ 92 ਬਣੇ ਨੇ, ਇਹਨਾਂ ਨੂੰ ਪੁੱਛੋ, ਬੋਲਿਆ? ਮੀਤ ਹੇਅਰ ਕਹਿੰਦਾ ਮੈਂ ਐਮਪੀ ਬਣਨਾ, ਤੇਰੇ ਮੂੰਹ 'ਚ ਜ਼ੁਬਾਨ ਹੈ? ਜੇ ਤੇਰੇ ਮੂੰਹ 'ਚ ਜ਼ੁਬਾਨ ਸੀ ਤੇ ਜਿੱਦਣ ਸ਼ਰਾਬ ਪੀ ਕੇ ਬੰਦੇ ਮਰੇ 25 ਗਰੀਬ ਗੁੱਜਰਾਂ ਪਿੰਡ ਵਿੱਚ, ਤੂੰ ਉਹਦੇ ਵਾਸਤੇ ਕਿਉਂ ਨਹੀਂ ਬੋਲਿਆ? ਜਿੱਦਣ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੂੰ ਉਦਣ ਉਹਦੇ ਵਾਸਤੇ ਕਿਉਂ ਨਹੀਂ ਬੋਲਿਆ? ਜਿੱਦਣ ਸਾਡੇ ਬੱਚਿਆਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ, ਤੂੰ ਕਿਉਂ ਨਹੀਂ ਬੋਲਿਆ? ਜਦੋਂ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਮੋਹਾਲੀ ਦੇ ਵਿੱਚ, ਬੰਦੀ ਸਿੰਘ ਵਿਚਾਰੇ 30-30, 35-35 ਸਾਲ ਕੈਦ ਕੱਟ ਚੁੱਕੇ ਨੇ, ਉਹ ਫਿਰ ਵੀ ਨਹੀਂ ਛੱਡ ਰਹੇ। ਔਰ ਕੇਜਰੀਵਾਲ ਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਸਜ਼ਾ ਪੂਰੀ ਕਰ ਚੁੱਕਾ, ਉਹਦੀ ਕੇਸ ਦੀ ਫਾਈਲ ਰਿਜੈਕਟ ਕਰਤੀ ਹੈ ਕਿ ਅਸੀਂ ਨਹੀਂ ਛੱਡਣਾ ਦਿੱਲੀ ਸਰਕਾਰ ਦੇ ਨਾਲ। ਕੋਈ ਬੋਲਿਆ ਇਹਨਾਂ ਚੋਂ ਬੰਦੀ ਸਿੰਘਾਂ ਦੇ ਉੱਤੇ? ਕੋਈ ਬੋਲਿਆ ਇਹਨਾਂ ਤੇ? ਮੱਤੇਵਾੜੇ ਦੇ ਜੰਗਲ ਨੂੰ ਬਰਬਾਦ ਕਰ ਦੇਣ ਲੱਗੀ ਸੀ ਸਰਕਾਰ ਇੰਡਸਟਰੀ ਲਾ ਕੇ। ਕੋਈ ਬੋਲਿਆ ਸ਼ੁਭਕਰਨ ਦੀ ਮੌਤ ਤੇ? ਕੋਈ ਬੋਲਿਆ ਜਦੋਂ ਕਿਸਾਨਾਂ ਨੂੰ ਕੁੱਟਿਆ ਜਾਂਦਾ ਵਾ? ਤੇ ਫਿਰ ਐਮਐਲਏ ਕਾਹਦੇ ਲਈ ਬਣਾਇਆ ਆਪਾਂ ਨੂੰ? ਤੇ ਜਿਹੜਾ ਬੰਦਾ ਐਮਐਲਏ ਨਹੀਂ ਬੋਲਿਆ, ਜਿਹੜਾ ਬੰਦਾ ਮਿਨਿਸਟਰ ਵਜੋਂ ਨਹੀਂ ਕੰਮ ਕਰ ਸਕਿਆ, ਇਹਦੇ ਆਪਣੇ ਮਹਿਕਮੇ ਕਿੰਨੇ ਵਾਪਸ ਲਏ ਭਗਵੰਤ ਨੇ? ਇਹਨੂੰ ਵਿੱਦਿਆ ਮੰਤਰੀ ਬਣਾਇਆ, ਚੱਲ ਵਾਪਸ। ਇਹਨੂੰ ਸੜਕਾਂ ਦਾ ਮੰਤਰੀ ਬਣਾਇਆ।